ਇਹ ਜਿਹੜੀ ਕਾਰਵਾਈ ਹੋਈ ਹੈ ਇਹ ਨਸ਼ਾ ਤਸਕਰ ਸੀਗਾ ਜਿਹਦਾ ਨਾਮ ਹੈ ਕੀ ਡਿਟੇਲ ਹੈ ਬਾਰੇ ਇਹ ਗੋੜਲੇ ਸਾਡੇ ਮਾਨਯੋਗ ਸੀਐਮ ਸਾਹਿਬ ਦੀ ਨਸ਼ਾ ਵਿਰੋਧੀ ਮਹਿੰਮਾ ਉਹਦੇ ਚ ਤੁਹਾਨੂੰ ਪਤਾ ਹੀ ਹੈ ਕਿ ਬਹੁਤ ਜ਼ਿਆਦਾ ਇਨਫੋਰਸਮੈਂਟ ਦੇ ਉੱਤੇ ਜ਼ੋਰ ਦਿੱਤਾ ਜਾ ਰਿਹਾ ਹੈ ਇਸ ਤੋਂ ਇਲਾਵਾ ਜਿਹੜੀ ਇਹ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਆਇਡੈਂਟੀਫਾਈ ਕੀਤੀਆਂ ਗਈਆਂ ਪੁਲਿਸ ਦੀ ਹੈਲਪ ਨਾਲ ਜਿਹੜੀ ਡੈਮੋਲਿਸ਼ਨ ਡਰਾਈਵ ਉਹਨਾਂ ਦੀ ਚੱਲ ਰਹੀ ਹੈ ਉਹਦੇ ਚ ਵੀ ਜਿਹੜੇ ਡਰੱਗ ਸਮਗਲਰਸ ਨੇ ਉਹਨਾਂ ਦੀ ਇਲੀਗਲ ਪ੍ਰੋਪਰਟੀਆਂ ਵੀ ਆਇਡੈਂਟੀਫਾਈ ਕੀਤੀਆਂ ਗਈਆਂ। ਔਰ ਐਸ ਪਰ ਲੀਗਲ ਪ੍ਰੋਸੀਜਰ ਸਾਰਾ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਸਾਡੇ ਤੋਂ ਫੋਰਸ ਵੀ ਮੰਗੀ ਗਈ ਹੈ। ਉਹਦੇ ਤਹਿਤ ਡੈਮੋਲੇਸ਼ਨ ਡਰਾਈਵ ਹੈ ਜੇ ਅਪਾ ਇੱਥੇ ਗੇਟ ਕੀ ਮੰਦੇ ਏਰੀਆ ਚਨਗੜ੍ਹ ਦੇ ਏਰੀਆ ਚ ਖੜੇ ਆ। ਇਹ ਸੰਦੀਪ ਏਲੀਓ ਸੋਨੂ ਹੈਗਾ ਜਿਹਦੇ ਖਿਲਾਫ 4 ਮੁਕੱਦਮੇ ਦਰਜ ਹੈ। ਸਰਾਇ ਇਮਾਨਤ ਖਾਨ ਤਰਨਤੌਰੰਦੇ ਆ, ਏ ਐਨ ਟੀ ਐਫ ਮੁਹੱਲੀ ਦੇ ਆ। ਔਰ ਵਕਫਾ ਕੇਸਾਂ ਚ ਹੈ। ਸੋ ਉਹਨਾਂ ਨੇ ਜਿਹੜੀ ਡਰਗ ਮੰਨੀ ਨਾ ਰੀਲ ਕਾਟਨ ਮੰਨੀ ਹੈ ਉਹਦੇ ਨਾਲ ਇਹ ਘਰ ਬਣਾਇਆ ਕਿਉਂਕਿ ਇਲੀਗਲ ਪਾਇਆ ਗਿਆ ਐਸ ਪਰ ਵੈਰੀਫਿਕੇਸ਼ਨ ਆਫ ਕਾਰਪੋਰੇਸ਼ਨ ਫਿਰ ਉਹਨਾਂ ਨੇ ਸਾਡੇ ਤੋਂ ਪੁਲਿਸ ਹੈਲਪ ਮੰਗੀ ਤੇ ਤੁਹਾਡੇ ਸਾਹਮਣੇ ਹੈ ਪੂਰਾ ਇਹਨੂੰ ਜਿਹੜਾ ਟਾਇਆ ਜਾ ਰਿਹਾ ਔਰ ਇਹ ਡਰਾਈਵ ਜਿਹੜੀ ਹੈ ਇਦਾਂ ਹੀ ਕੰਟੀਨਿਊ ਕਰੇਗੀ ਇਸ ਤੋਂ ਇਲਾਵਾ ਆਪਾਂ ਮਕਬੂਲਪੁਰੇ ਦੇ ਵਿੱਚ ਵੀ ਇਹ ਉਹਨਾਂ ਨੇ ਸਾਡੇ ਤੋਂ ਫੋਰਸ ਮੰਗੀ ਹੈ ਕਾਰਪੋਰੇਸ਼ਨ ਅਥਾਰਟिटीज ਨੇ ਉੱਥੇ ਵੀ ਇਹ ਡਰਾਈਵ ਜਿਹੜੀ ਆ ਉੱਥੇ ਵੀ ਇੱਕ ਨੋਨਸ ਸਮਗਲਰ ਹੈਗਾ ਉਹਨੇ ਵੀ ਡਰੱਗ ਦੇ ਪੈਸਿਆਂ ਨਾਲ ਇਹ ਜਿਹੜੀ ਹੈ ਘਰ ਬਣਾਇਆ ਉਹਨੂੰ ਵੀ ਡੈਮੋਲੇਸ਼ਨ ਡਰਾਈਵ ਦੇ ਵਿੱਚ ਉਹਨਾਂ ਨੇ ਇਨਕਲੂਡ ਕੀਤਾ ਅਸੀਂ ਉੱਥੇ ਵੀ ਫੋਰਸ ਪ੍ਰੋਵਾਈਡ ਕੀਤੀ ਸੀ ਕਿੰਨੇ ਮੁਕਦਮੇ ਦਰਜ ਨੇ ਇਹਦੇ ਉੱਤੇ ਕਿੰਨੇ ਮੁਕਦਮੇ ਆ 4 ਮੁਕਦਮੇ ਆ ਜੀ ਸੰਦੀਪ ਪੇਲੀਆ ਸੋਨੂ ਦੇ ਦੋ ਸਰਾਏ ਮਾਨਤਖਨ ਡਿਸਟ੍ਰਿਕਟ ਕਰਨਤਾ ਆਉਂਦੇ ਨੇ ਕੇਐਨਟੀਐਫ ਦਾ ਇੱਕ ਤੀਜਾ ਡਰੋਨ ਦਾ ਹੈਗਾ ਉਹ ਵੀ ਸਰਾਏ ਮਾਨਤਖਨ ਸਾਹਮਣੇ ਆਏ ਕਹਿੰਦੇ ਇੱਕ ਮਕਦਮਾ ਦਰਜਾ ਸਿਰਫ ਮਕਦਮੇ ਵਿਦਾਇਤੇ ਆ ਜਾਂ ਆਪ ਹੀ ਪਾਈ ਜਾਂਦੇ ਆ ਚਲੋ ਦੇਖੋ ਜੀ ਇਹ ਤਾਂ ਲੋਕਾਂ ਨੇ ਆਪਣੀ ਡਿਫੈਂਸ ਕਹਿਣੀ ਹੁੰਦੀ ਹੈ ਮੈਂ ਤੁਹਾਨੂੰ ਚਾਰਾਂ ਦਾ ਐਫਆਈਆ ਨੰਬਰ 12 29 2020 ਐਫਆਈਆਰ ਨੰਬਰ 199 411 2020 ਐਫਆਈਆਰ 166 18 12 2020 ਔਰ 89 ਨੰਬਰ ਤੇ ਹੀ دی ਹੈ ਇਸ ਤੋਂ ਇਲਾਵਾ ਹੋਰ ਵੀ ਆਪਣੇ ਇਨੇ ਕੁ ਬੇਪਰੋਕੀ ਨਹੀਂ ਹੋਈ ਆਇਆ ਜੀ ਉਹ ਸਾਰਾ ਅਸੀਂ ਦੇਖ ਰਹੇ ਹਾਂ ਜੀ ਦੇਖੋ ਇਹ ਚੀਜ਼ ਹੈਗੀ ਹੈ ਜਿਹੜੀ ਕਿ ਕਾਰਪੋਰੇਸ਼ਨ ਨੇ ਇਲੀਗਲ ਪ੍ਰੋਪਰਟੀਆਂ ਆਇਡੈਂਟੀਫਾਈ ਕੀਤੀਆਂ ਪੁਲਿਸ ਦੀ ਰਿਪੋਰਟ ਦੇ ਉੱਤੇ ਕਿਹੜੇ ਬੰਦੇ ਆ ਔਰ ਉਹਨਾਂ ਨੂੰ ਜੋ ਪ੍ਰੋਸੀਜਰ ਅਡਾਪਟ ਕਰਕੇ ਸਾਡੇ ਤੋਂ ਅਜੇ ਪੁਲਿਸ ਫੋਰਸ ਮੰਗੀ ਹੈ ਉਹ ਅਸੀਂ ਉਹਨਾਂ ਨੂੰ ਪੂਰਾ ਸਹਿਯੋਗ ਦੇ ਰਹੇ ਹਾਂ ਔਰ ਇਹਨੂੰ ਪੂਰਾ ਚੰਗੀ ਤਰ੍ਹਾਂ ਇਹਦੇ ਨਾਲ ਮੈਸੇਜ ਬੜਾ ਕਲੀਅਰ ਜਾ ਰਿਹਾ ਸਟਰੋਂਗ ਕਿ ਜੇ ਬੰਦਾ ਕੋਈ ਡਰਗ ਦੀ ਮਨੀ ਨਾ ਇਲੀਗਲ ਚੀਜ਼ਾਂ ਅਕਵਾਇਰ ਕਰਦਾ ਔਰ ਇਲੀਗਲ ਤਰੀਕੇ ਨਾਲ ਮਕਾਨ ਬਣਾਉਂਦਾ ਤਾਂ ਉਹਦੇ ਖਿਲਾਫ ਐਕਸ਼ਨ ਜੋ ਲੀਗਲ ਬਣਦਾ ਹੋਰ ਦੇ ਹੋਰ ਨਿਸ਼ਾਨੇ ਦੇ ਕਿੰਨੇ ਘਰ ਇਸ ਤਰ੍ਹਾਂ ਦੇ ਹੈਗੇ ਜਿਹੜੇ ਨਸ਼ਾ ਤਸਕਰ ਨੇ ਚੱਲ ਰਹੇ ਹੋ ਜੀ ਕੰਮ ਆਇਡੈਂਟੀਫਿਕੇਸ਼ਨ ਵੀ ਹੋਏਗੀ ਔਰ ਜੋ ਪ੍ਰੋਸੀਜਰ ਮੁਤਾਬਕ ਜੋ ਪ੍ਰੋਸੀਜਰ ਚੱਲ ਰਹੇ ਨੇ ਉਹਦੇ ਬਾਰੇ ਕਾਰਪੋਰੇਸ਼ਨ ਕਮਿਸ਼ਨਰ ਸਾਹਿਬ ਬੈਟਰ ਦੱਸ ਸਰ ਇਹਦੇ ਉੱਤੇ ਵੱਡਾ ਤੋਂ ਵੱਡਾ ਮੁਕਦਮਾ ਕਿਹੜਾ ਦਰਜ ਹੈ ਜਿਹੜੀ ਵੱਡੀ ਅਖੇਪ ਹੈ ਰੋਣ ਮੈਂ ਤਾਂ ਤੁਹਾਨੂੰ ਦੱਸਿਆ ਐਨਡੀਪੀਐਸ ਦੇ ਤਿੰਨ ਮੁਕਦਮੇ ਨੇ ਚੌਥਾ ਡਰੋਨ ਦਾ 에ਅਰਕ੍ਰਾਫਟ ਐਕਟ ਦਾ ਹੈਗਾ ਅੱਜ ਟੋਟਲ ਕਿੰਨੇ ਥਾਵਾਂ ਤੇ ਇੱਥੇ ਤਾਂ ਕੋਈ ਰਹਿ ਹੀ ਨਹੀਂ ਰਿਹਾ ਜੀ ਪਹਿਲਾਂ ਹੀ ਸਿਪਸਾਬ ਸ਼ਹਿਰੇ ਵਿੱਚ ਕਾਰਵਾਈ ਕੀਤੀ ਜਾ ਰਹੀ ਕੋਈ ਸ਼ਹਿਰੇ ਨਹੀਂ ਅੱਜ ਮਕਬੂਲਪੁਰ ਹੈ ਜੀ ਉਸ ਤੋਂ ਬਾਅਦ ਉੱਥੇ ਆਪਾਂ ਮਿਲਦੇ ਹਾਂ ਲੱਗਦਾ ਇਹ ਦਿਨਾਂ ਕਿ ਨਸ਼ਾ ਨਸ਼ੇ ਦਾ ਲੱਕ ਟੁੱਟੇਗਾ ਪਤਾ ਲੱਗੇਗਾ ਨਸ਼ਾ ਤਸਕਰ ਨੂੰ ਕਿ ਨਹੀਂ ਅਸੀਂ ਇਹ ਗਲਤ ਕੰਮ ਬਿਲਕੁਲ ਦੇਖੋ ਆਪਾਂ ਇੰਨੀ ਵੱਡੀ ਰਿਕਵਰੀਆਂ ਤੁਹਾਡੇ ਸਾਹਮਣੇ ਰੋਜ਼ ਕਰਦੇ ਆਂ ਬੰਦੇ ਫੜਦੇ ਆਂ ਤੇ ਜਿਹੜੇ ਇਲਗਾਟਨ ਮਨੀ ਨਾਲ ਉਹਦੇ ਉੱਤੇ ਦੋ ਪ੍ਰੋਸੀਜਰਸ ਨੇ ਜਿਹੜੇ ਅਸੀਂ ਇੱਕ ਤਾਂ ਫ੍ਰੀਜ਼ਿੰਗ ਕਰਾਉਂਦੇ ਆਂ ਪ੍ਰੋਪਰਟੀ ਕੰਪਟੈਂਟ ਥਰੋਟ ਥਰੂ ਦੂਜੇ ਜਿਹੜੇ ਕਾਰਪੋਰੇਸ਼ਨ ਨੇ ਜੋ ਅਥਾਰਟिटीज ਨੇ ਆਈਡੈਂਟੀਫਾਈ ਕੀਤੇ ਕਿ ਇਲੈਗਲ ਕਿ ਕਿ ਨਾ ਇਲੀਗਲ ਜਗਾਹ ਤੇ ਬਣਾਏ ਗਏ ਇਹ ਚੀਜ਼ਾਂ ਉਹਨਾਂ ਦੇ ਗੈਸਟੈਬਲਿਸ਼ਨ ਡਰਾਈਵ ਜੋ ਪ੍ਰੋਸੀਜਰਲ ਤਬਾਕ ਚੱਲ ਰਹੀ ਹੈ ਉਹਦੇ ਚ ਵੀ ਪੂਰਾ ਵਧੀਆ ਦਾ ਇੰਪੈਕਟ ਆ ਰਿਹਾ ਔਰ ਪਬਲਿਕ ਦੇ ਵਿੱਚ ਇਹਦਾ ਅੱਛਾ ਇੰਪੈਕਟ ਜਾਂਦਾ ਨਸ਼ਾ ਤਸਕਰਾਂ ਨੂੰ ਚੇਤਾਵਨੀ ਦੇਣੀ ਚਾਹੋਗੇ ਬਿਲਕੁਲ ਜੀ ਬਿਲਕੁਲ ਬੜੀ ਕਲੀਅਰ ਚੇਤਾਵਨੀ ਹੈ ਕਿ ਜ਼ੀਰੋ ਟੋਲਰੈਂਸ ਪਾਲਿਸੀ ਹੈ ਔਰ ਕਾਨੂੰਨ ਕਿਸੇ ਨੂੰ ਵੀ ਛੱਡੇਗਾ ਨਹੀਂ ਜਿਨੇ ਕੋਈ ਕਾਨੂੰਨ ਦੀ ਦਾਇਰਾ ਤੋੜਿਆ ਅੱਜ ਅਮਰਸਰ ਚ ਪਹਿਲੀ ਕਾਰਵਾਈ ਆ ਜੀ ਹਾਂਜੀ ਜਿਹੜਾ ਸੋਨ ਨੂੰ ਵੇਚੀ ਹੈ ਇਸ ਟਾਈਮ ਸਰ ਕਿਤੇ ਅਰੈਸਟਡ ਹੈ ਇਸ ਟਾਈਮ ਇਹ ਜੇਲ੍ਹ ਚੋਂ ਆਇਆ ਕਿ ਕਿੰਨੇ ਚਿਰ ਹੋ ਗਿਆ ਜੀ ਕੰਮ ਕਰਦਿਆਂ ਨੂੰ ਨੀਰ ਬਹੁਤ ਪਹਿਲਾ ਮੁਕੱਦਮਾ 2020 ਦਾ ਜੀ ਇਹਦਾ ਠੀਕ ਹੈ ਜੀ ਹਾਂ ਜੀ ਸਾਹੀ ਵਿੱਚ ਪੂਰਾ ਪਰ ਉਹ ਦੇਖੋ ਖੁਸ਼ ਹੋ ਗਏ ਨਾ ਜਿਨ੍ਹਾਂ ਨੇ ਹੋਣਾ ਸੀ ਉਹਨਾਂ ਨੂੰ ਖੁਸ਼ੀ ਮਿਲਣ ਚਾਹੀਦੀ ਉਹਨਾਂ ਦੇ ਉਹਨਾਂ ਦੇ ਹੌਸਲੇ ਤਾਰ ਲੱਗਣਗੇ ਜਿਹੜੇ ਕਹਿੰਦੇ ਆ ਕਿ ਅਸੀਂ ਲੱਗੇ ਘਰ ਅੱਛਾ ਸੁਨੀਲ ਤੇ ਬੱਚੇ ਕਿੰਨੇ ਕਿ ਦਰਜੇ ਕਿਨੇ ਇੱਕੋ ਹੀ ਆ ਇਹ ਨਹੀਂ ਮੈਨੂੰ ਪਤਾ ਹੁਣ ਬੱਸ ਕਰੋ ਮੇਰੇ ਮੂੰਹ ਨੂੰ ਨਹੀਂ ਮੈਨੂੰ ਪਤਾ ਪੁਲਿਸ ਨਾਲ ਸੀ ਕਿ ਉਹਨਾਂ ਖਿਲਾਫ ਹੋ ਗਈ ਹਾਂਜੀ ਇਦਾਂ ਹੀ ਆ ਪਹਿਲਾਂ ਪੁਲਿਸ ਕੀ ਕਹੇ ਆਪ ਗੰਦੀ ਵੀ ਵਿੱਚ ਸਰ ਮੋਹਨ ਕੁਛ ਬੋਲ ਰਿਹਾ ਨਾਮ ਦਾ ਨਾਮ ਕੀ ਆਪਣਾ ਆਪਣੇ ਮੈਨੂੰ ਗੁਰਪ੍ਰ ਤਾਂ ਬਿਲਕੁਲ ਇਹ ਉਹ ਪਰਿਵਾਰ ਦੇ ਮੈਂਬਰ ਨੇ ਜਿਨ੍ਹਾਂ ਦਾ ਘਰ ਹੈ ਜੇ ਕੀ ਦੱਸੋ ਨਾ ਫਿਰ ਤੁਸੀਂ ਕਿਉਂ ਟਾਲ ਰਹੀ ਹੈ ਫਿਰ ਪਤਾ ਨਹੀਂ ਨਹੀਂ 5 ਸਾਲ ਤੋਂ ਤੁਸੀਂ ਕਹਿ ਰਹੇ ਹੋ ਇੱਕ ਮਿੰਟ ਕਰਦੇ ਸੀ ਨਾ 5 ਸਾਲ ਤੋਂ ਫਿਰ ਆਪਾਂ ਭਾਈਜੋ ਦੀ ਸਜ਼ਾ ਕੱਟ ਆਈ ਹੈ ਫਿਰ ਕਿਉਂ ਪੁਲਸ ਟਾਲ ਰਹੀ ਹੈ ਮਕਾਨ ਤੁਹਾਡਾ ਪਤਾ ਨਹੀਂ ਸਰ ਉਹਨਾਂ ਪੁਲਸ ਨੂੰ ਨਹੀਂ ਮੈਂ ਤਾਂ ਨਸ਼ਾ ਤਾਂ ਕਰਦੇ ਸੀ ਅਸੀਂ ਪਤਾ ਨਹੀਂ ਤੇ ਫਿਰ ਆਪਾਂ ਤਾਂ ਘਾਟਾਂ ਦੇ ਚੁੱਪ ਗਏ ਹੋਗੇ ਫਿਰ ਇਹ ਮੀਡੀਆ ਤੋਂ ਵੀ ਦੂਰੀ ਬਣਾਣ ਦੇ ਦਾ ਮਤਲਬ ਹੀ ਕਰਦੇ ਕੰਮ ਨਹੀਂ ਸਰ ਫਿਰ ਖੁੱਲ ਕੇ ਬੋਲੋ ਨਾ ਫਿਰ ਕਿਉਂ ਨਹੀਂ ਬੋਲਦੇ ਪਤਾ ਨਹੀਂ ਜੀ ਕਹਿ ਰਹੇ ਹੋ ਇਹ ਨਿਆਂ ਹੀ ਹੁੰਦੀ ਦੱਸੋ ਨਜ਼ਾਇਜ਼ ਹੀ ਆ ਨਜ਼ਾਇਜ਼ ਹੀ ਆ ਕੌਣ ਕਰ ਰਿਹਾ ਤੁਹਾਡੇ ਨਾਲ ਨਜਾਇਜ਼ ਹੁੰਦੇ ਆ ਨਜਾਇਜ਼ ਪਤਾ ਸੀ ਕਿੰਨਾ ਸ਼ਾਇਦ ਇੱਥੇ ਤੁਹਾਡੇ ਵੇਖਦਾ ਸੀ ਸਾਰਾ ਕੁਝ ਪਤਾ ਹੁੰਦਾ ਹੈ ਹਾਂ ਹਾਂ ਜੀ ਸਾਰੇ ਪਤਾਂ ਨੂੰ ਮੰਗ ਕਰਦੇ ਜੀ ਕੋਈ ਕਾਰਵਾਈ ਕੀਤੀ ਜਾ ਰਹੀ ਸਾਰੋਂ ਨਸ਼ੇ ਤੇ ਲੱਗ ਗਿਆ ਹੀ ਉਹ ਆਪਣੇ ਲਈ ਨਚਾਨੂੰ ਚ ਲੈਣ ਗਿਆ ਇਸ ਇਹਨਾਂ ਨੇ ਸੋਚਿਆ ਕਿ ਵੇਚਦਾ ਵਾ ਬਸ ਇਹੋ ਗੱਲ ਹੋਈ ਇੱਕ ਪਰਚਾ ਇੱਕੋ ਦਰਜਾ ਕਰ ਹਾਂਜੀ ਦੇਖੋ ਕਿੱਥੇ ਨੇ ਇਸ ਵਕਤ ਕਿੱਥੇ ਨੇ ਉਹ ਠਾਣੀ ਵੇਚਿਆ ਬੰਦ ਕੀਤਾ ਇਹਨਾਂ ਨੇ ਮੈਡਮ ਦੇ ਰਾਤ ਚਕੇ ਮੈਡਮ ਨੇ ਬੰਦ ਕੀਤਾ ਓਥੇ ਨਾ ਨਹੀਂ ਕਿਰੋਨਾ ਕਿਰੋਨਾ ਰਾਤ ਗਿਆ ਕੋਈ ਆਇਆ ਕੋਈ ਨਹੀਂ ਮੈਡਮ ਫੇਰਦੇ ਓਥੇ ਬੇਚੇ ਮੈਡਮ ਰਾਤ ਦਾ ਤੁਸੀਂ ਬੰਦ ਕੀਤਾ ਜੀ ਕਹਿ ਰਹੇ ਨੇ ਉਹਦੇ ਤੇ ਆਲਰੇਡੀ ਚਾਰ ਮੁਕਦਮੇ ਦਰਜ ਹੈ ਜੀ ਇਹਦੇ ਠੀਕ ਹੈ ਚਾਰ ਮੁਕਦਮੇ ਦਰਜ ਹੈ ਠੀਕ ਹੈ ਉਹਦੀ ਡਿਟੇਲ ਆਪਾਂ ਬਾਅਦ ਚ ਦਿੰਦੇ ਹ ਮੇਰੀ ਗੱਲ ਸੁਣੋ ਚਾਰ ਮੁਕਦਮੇ ਦਰਜ ਆ ਇਹਦੀ ਤੁਹਾਨੂੰ ਡਿਟੇਲ ਦੇ ਦਿੰਨੀ ਆ ਠੀਕ ਆ ਕਿਹੜਾ ਕਿਹੜਾ ਮੁਕਦਮਾ ਦਰਜ ਆ ਮੈਡਮ ਦੱਸ ਦਿਓ ਮਾੜਾ ਜੀ ਮੇਰੇ ਕੋਲ ਹੁਣ ਡਿਟੇਲ ਨਹੀਂ ਹੈ ਮੈਂ ਡਿਟੇਲ ਦੇ ਦਿੰਨੀ ਆ ਚਾਰ ਮੁਕਦਮੇ ਦਰਜ ਆ ਮੈਂ ਡੈਰੀ ਉੱਥੇ ਪਈ ਮੈਂ ਤੁਹਾਨੂੰ ਦੇ ਦਿੰਨੀ ਆ